ਬੇਸ਼ੱਕ ਪੰਚਾਇਤੀ ਚੋਣਾਂ ਲੰਘੀਆਂ ਨੂੰ ਕਾਫੀ ਮਹੀਨੇ ਹੋ ਚੁੱਕੇ ਨੇ, ਪਰ ਕਿਤੇ ਨਾ ਕਿਤੇ ਪਿੰਡ ਪੱਧਰ ਦੇ ਉੱਪਰ ਪੰਚਾਇਤੀ ਚੋਣਾਂ ਦਾ ਜਿਹੜਾ ਧੂੰਆਂ ਅਜੇ ਵੀ ਧੁਖਦਾ ਜਿਹੜਾ ਨਜ਼ਰ ਆ ਰਿਹਾ, ਜਿਸ ਦੀ ਤਾਜ਼ਾ ਮਿਸਾਲ ਥਾਣਾ ਪੁਰਾਣਾ ਸ਼ਾਲਾ ਅਧੀਨ ਆਉਂਦੇ ਪਿੰਡ ਸੁੰਦੜ ਤੋਂ ਉਸ ਵੇਲੇ ਮਿਲੀ, ਜਦੋਂ ਦੋ ਧਿਰਾਂ ਦੇ ਵਿੱਚ ਜਿਹੜੀ ਹੈ ਲੜਾਈ ਹੁੰਦੀ ਹੈ ਤੇ ਇੱਕ ਜੋ ਵਿਅਕਤੀ ਹੈ, ਇੱਕ ਧਿਰ ਦਾ ਵਿਅਕਤੀ ਹੈ ਜੋ ਉਹ ਗੰਭੀਰ ਰੂਪ ਦੇ ਵਿੱਚ ਫੱਟੜ ਹੋ ਜਾਂਦਾ। ਅਮਰੀਕ ਸਿੰਘ ਨਾਂ ਦਾ ਜੋ ਵਿਅਕਤੀ ਹੈ, ਤੁਸੀਂ ਦੇਖ ਸਕਦੇ ਹੋ ਕਿ ਪੁਰਾਣਾ ਸ਼ਾਲਾ ਹਸਪੀਟਲ ਦੇ ਵਿੱਚ ਜਿਹੜਾ ਉਹ ਜੇਰੇ ਇਲਾਜ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਗੰਭੀਰ ਫੱਟੜ ਹਾਲਤ ਦੇ ਵਿੱਚ ਇੱਥੇ ਬੈੱਡ ਦੇ ਉੱਪਰ ਉਹ ਇਲਾਜ ਵਾਸਤੇ ਆਏ ਹੋਏ ਨੇ ਤੇ ਇਹ ਕੀ ਸਾਰਾ ਮਾਮਲਾ। ਹਾਂਜੀ, ਅਮਰੀਕ ਸਿੰਘ ਜੀ, ਕੀ ਗੱਲ ਆ? ਇਹ ਮਾਮਲਾ ਕੀ ਹੈ ਜੀ? ਅੱਛਾ, ਇਹ ਬੋਲਣ ਦੀ ਸੂਰਤ 'ਚ ਲੱਗਦੇ ਨਹੀਂ ਕਿਉਂਕਿ ਸੱਟਾਂ ਜ਼ਿਆਦਾ ਲੱਗ ਰਹੀਆਂ ਨੇ, ਕੱਪੜੇ ਸਾਰੇ ਜਿਹੜੇ ਨੇ ਉਹ ਲਹੂ ਲੁਹਾਨ ਹੋਏ ਨੇ। ਸੋ ਉਹਨਾਂ ਵੱਲੋਂ ਇਸ਼ਾਰਾ ਦਿੱਤਾ ਗਿਆ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਬੇਟੇ ਨੇ ਨਾਲ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਵੀਰ ਜੀ, ਕੀ ਗੱਲਬਾਤ ਹੋਈ ਹੈ?
ਧੰਨਵਾਦ ਗੁਰਾਇਆ ਸਾਹਿਬ, ਤੁਸੀਂ ਸਾਡੀ ਸਾਰ ਲਈ। ਸਰ, ਗੱਲ ਤੇ ਸਾਨੂੰ ਕੋਈ ਪਤਾ ਨਹੀਂ ਲੱਗੀ, ਜਿਹੜੀਆਂ ਪਿੱਛੇ ਚੋਣਾਂ ਹੋਈਆਂ ਨਾ, ਉਹਦੇ ਕਾਰਨ ਇਹ ਸਾਰਾ ਹੰਗਾਮਾ ਹੋਇਆ ਵਾ। ਅਸੀਂ ਪੁਰਾਣੇ ਸਰਪੰਚ ਨਾਲ ਸਾਥ ਰੱਖਦੇ ਹਾਂ, ਮੁਕੇਸ਼ ਲਾਲ ਨਾਲ, ਉਹਨਾਂ ਸਾਡੀ ਪਰਿਵਾਰ
ਪਰ ਚੋਣਾਂ ਤੇ ਤੁਹਾਡੇ ਪਿੰਡ ਹੋਈਆਂ ਨਹੀਂ, ਤੁਹਾਡੇ ਤੇ ਸਰਬਸੰਮਤੀ ਹੋ ਗਈ ਹੈ।
ਹਾਂਜੀ, ਸਰਬਸੰਮਤੀ ਹੋਈ ਹੈ ਜੀ। ਅਸੀਂ ਖੁਦ ਕੀਤੀ ਹੈ ਗੁਰਦੁਆਰਾ ਸਾਹਿਬ ਬਹਿ ਕੇ, ਪਤਾ ਉਹਨੂੰ ਵੀ ਹੈਗਾ ਵਾ, ਪਰ ਫੇਰ ਵੀ ਸਾਡੇ ਨਾਲ ਦੁਸ਼ਮਣੀਬਾਜ਼ੀ ਰੱਖਦਾ ਵਾ। ਅੱਜ ਮੇਰਾ ਡੈਡੀ ਕਿ ਭਈਏ ਲਾਗੇ ਬੈਠਾ ਹੈ, ਗੋਡੀ ਕਰਨ ਡਿਆ ਸੀ, ਪੱਠੇ ਵੱਢ ਕੇ ਲਾਗੇ ਬੈਠਾ ਸੀ। ਇਹ ਦੋਨੇ ਪਿਓ ਪੁੱਤਰ ਆਏ ਆਪਣੀ ਥਾਰ ਕਾਲੀ ਗੱਡੀ ਵਿੱਚ।
ਕੌਣ ਆਏ ਨੇ?
ਆਹ ਜਿਹੜੇ ਜਿਨ੍ਹਾਂ ਨੇ ਮਨਜੀਤ ਸਿੰਘ ਤੇ ਜਗਵਿੰਦਰ ਸਿੰਘ।
ਮਨਜੀਤ ਸਿੰਘ ਜਿਹੜੇ ਮੌਕੇ ਦੇ ਸਰਪੰਚ ਨੇ?
ਹਾਂ, ਮੌਕੇ ਦੇ ਸਰਪੰਚ ਹੈਗੇ ਆ।
ਅੱਛਾ ਜੀ।
ਤੇ ਦੋ ਮੁੰਡੇ ਨਾਲ ਹੋਰ ਹੈਗੇ ਆ, ਬਲਕਾਰ ਵੀ ਹੈਗਾ ਵਾ। ਹਾਂਜੀ। ਇਹ ਆਏ ਆ, ਇਹ ਮੇਰੇ ਡੈਡੀ ਦੇ ਡਰਾਟ ਮਾਰਨੇ ਚਾਲੂ ਕਰਤੇ ਆ। ਦੋ ਵਾਰ ਡੈਡੀ ਦੇ ਡਰਾਟ ਹੱਥ ਡੱਕੇ ਆ, ਤੀਜਾ ਚੀਚੀ ਲੱਥ ਗਈ ਨਾਲ, ਸੱਟ ਲੱਗੀ ਨਾਲ।
ਅੱਛਾ, ਨਹੀਂ, ਉਹਦਾ ਕਾਰਨ ਕੀ ਦਰਾੜ?
ਕਾਰਨ ਇਹ ਕਹਿੰਦੇ ਕਿ ਸਾਨੂੰ ਗਾਲਾਂ ਕੱਢੀਆਂ। ਅੱਛਾ। ਅਸੀਂ ਗੁਰਦੁਆਰੇ ਚੜ੍ਹਨ ਨੂੰ ਤਿਆਰ ਆ ਦੋਨੇ ਪਿਓ ਪੁੱਤਰ, ਕਿ ਮੇਰੇ ਡੈਡੀ ਨੇ ਜਾਂ ਅਸੀਂ ਕਿਸੇ ਨੂੰ ਗਾਲਾਂ ਕੱਢੀਆਂ ਹੋਈਆਂ ਤੇ ਜਾਂ ਸਾਨੂੰ ਇਹ ਦੱਸੇ ਕਿ ਕਿਹਨੂੰ ਕੱਢੀਆਂ, ਕਿਹਦੇ ਕਹਿਣ ਤੇ ਦੱਸੇ ਸਾਨੂੰ ਆਣ ਕੇ, ਪਰ ਦੱਸਦਾ ਨਹੀਂ। ਇਹ ਬਹੁਤ ਜ਼ਿਆਦਾ ਮੇਰੇ ਡੈਡੀ ਨੂੰ ਮਾਰਿਆ ਜੀ।
ਤੁਹਾਡੇ ਕਹਿਣ ਦੇ ਅਨੁਸਾਰ ਇਹ ਪੰਚਾਇਤੀ ਚੋਣਾਂ ਦੀ ਪਿਛਲੀ ਕੋਈ ਰੰਜਿਸ਼ ਚੱਲਦੀ?
ਹਾਂਜੀ, ਉਹੀ ਹੈ ਜੀ, ਉਹੀ। ਜਦੋਂ ਉੱਥੇ ਝਗੜਾ ਹੋਇਆ ਵਾ ਜੀ, ਇਹ ਨਾ ਮੇਰੇ ਡੈਡੀ ਨੂੰ ਡਰਾਟ ਮਾਰ ਕੇ ਚਲ ਗਏ, ਦੋਨੇ ਪਿਓ ਪੁੱਤਰ ਘਰ ਚਲ ਗਏ ਆ। ਤੇ ਜਦੋਂ ਮੈਂ ਘਰ ਆਇਆ ਤੇ ਮੇਰੀ ਮੰਮੀ ਨੇ ਮੈਨੂੰ ਆਖਿਆ ਕਿ ਮੁੰਡਿਆ, ਪੁਲਿਸ ਨੂੰ ਪੁਰਾਣੇ ਸ਼ਾਲੇ ਫੋਨ ਕਰ। ਉਹਨੇ ਵੰਗਾਰ ਕੇ ਆਖਿਆ ਕਿ ਤੁਸੀਂ ਜਿਹਨੂੰ ਮਰਜ਼ੀ ਫੋਨ ਕਰ ਦਿਓ, ਮੇਰੇ ਕੋਲ ਹਿੱਸਾ ਲੈਂਦੇ ਆ, ਪੁਲਿਸ ਕੁਛ ਨਹੀਂ ਕਰ ਸਕਦੀ, ਕਹਿੰਦਾ। ਸਰਪੰਚ ਨੇ ਖੁਦ ਆਖਿਆ, ਬਾਬੇ ਦੇਬੇ ਦੀ ਮੋਟਰ ਤੇ ਖਲੋ ਕੇ ਇਹਨਾਂ ਨੇ ਆਖਿਆ।
ਹਿੱਸਾ ਕੌਣ, ਪੁਲਿਸ ਲੈਂਦੀ?
ਪੁਲਿਸ ਹਿੱਸਾ ਲੈਂਦੀ ਕਹਿੰਦਾ ਮੇਰੇ ਕੋਲ।
ਅੱਛਾ ਜੀ।
ਹਾਂਜੀ।
ਠੀਕ ਹੈ, ਤੇ ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਚਾਹੁੰਦੇ ਹਾਂ ਕਿ ਉਹਨੂੰ ਸਖਤ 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 ਸਜ਼ਾ ਹੋਵੇ।
ਠੀਕ ਹੈ ਜੀ। ਸੋ ਇਹਨਾਂ ਤੋਂ ਇਲਾਵਾ ਜਿਵੇਂ ਹੋਰ ਸਾਡੇ ਨਾਲ ਇੱਥੋਂ ਦੇ ਸਾਬਕਾ ਸਰਪੰਚ ਨੇ ਪਿੰਡ ਸੁੰਦੜ ਦੇ ਮੁਕੇਸ਼ ਲਾਲ ਮੰਗਾ ਜੀ, ਉਹਨਾਂ ਨਾਲ ਗੱਲਬਾਤ ਕਰਕੇ ਜਾਣਨਾ ਚਾਹਾਂਗੇ ਕਿ ਇਹ ਜਿਵੇਂ ਤੁਹਾਡੇ ਪਿੰਡ ਦਾ ਮਾਮਲਾ ਸਾਹਮਣੇ ਆਇਆ, ਗੰਭੀਰ ਰੂਪ ਦੇ ਵਿੱਚ ਅਮਰੀਕ ਸਿੰਘ ਜਿਹੜਾ ਵਾ ਉਹ ਫੱਟੜ ਹਾਲਤ 'ਚ ਨੇ, ਦੱਸਿਆ ਜਾ ਰਿਹਾ ਕਿ ਮਨਜੀਤ ਸਿੰਘ ਸਰਪੰਚ ਨੇ ਜਿਹੜੇ ਮੌਕੇ ਦੇ, ਉਹਨਾਂ ਵੱਲੋਂ ਇਹ ਸੱਟਾਂ ਲਾਈਆਂ ਗਈਆਂ ਨੇ, ਤੇ ਕੀ ਮਾਮਲਾ ਤੁਹਾਡੇ ਵੀ ਧਿਆਨ 'ਚ ਆਇਆ ਹੋਊਗਾ?
ਸਰ, ਅਸੀਂ ਤੇ ਨਾ ਇਹ ਲੜਾਈਆਂ ਦੇ ਕਰਕੇ ਤੇ ਅਸੀਂ ਸਰਬਸੰਮਤੀ ਕੀਤੀ ਹੈ।
ਠੀਕ ਹੈ ਜੀ।
ਠੀਕ ਆ ਜੀ, ਪਹਿਲੇ ਮੈਂ ਹੁਣ ਸਾਬਕਾ ਸਰਪੰਚ ਹਾਂ। ਇਸ ਲੜਾਈ ਦੇ ਕਰਕੇ ਅਸੀਂ ਆਖਿਆ ਵੀ ਚਲੋ ਨਾਲੇ ਇਹ ਲੜਾਈਆਂ ਲੜੂਈਆਂ ਵਿੱਚ ਕੁਛ ਨਹੀਂ ਰੱਖਿਆ, ਨਾ ਇਹਨਾਂ ਵਿੱਚ ਕੋਈ ਗੱਲ ਹੈਗੀ ਆ। ਅਸੀਂ ਇਸੇ ਕਰਕੇ ਸਰਬਸੰਮਤੀ ਪਿੰਡ ਵਿੱਚ ਕੀਤੀ, ਬੜੇ ਪੂਰਾ ਪਿੰਡ ਇਕੱਠਾ ਕਰਕੇ ਪਾਰਟੀਆਂ ਪੂਲਟੀਆਂ ਉੱਥੇ ਇਹਨਾਂ ਨੇ ਕੀਤੀਆਂ ਨੇ ਬੜੀਆਂ ਵਧੀਆ, ਸਭ ਕੁਝ ਬੜਾ ਵਧੀਆ ਹੋਇਆ। ਮੈਂਬਰ ਵੀ ਸਾਡੇ ਸਾਰੇ ਇਸ ਤਰ੍ਹਾਂ ਹੀ ਬਣੇ ਨੇ ਤੇ ਆਪਣਾ ਸਰਪੰਚ ਵੀ ਅਸੀਂ ਉਹਨੂੰ ਬਣਾਇਆ ਜੀ। ਠੀਕ ਆ ਜੀ, ਤੇ ਅੱਜ ਹੁਣ ਇਹਦਾ ਨਾਂ ਲਾਤਾ ਉਹਨਾਂ ਨੇ ਵੀ ਇਹਨੇ ਕਿਤੇ ਗਾਲਾਂ ਕੱਢੀਆਂ ਨੇ। ਵੇਖੋ, ਇਹ ਗੁਰਮੁਖ ਪਰਿਵਾਰ ਆ ਸਾਰਾ ਹੀ, ਠੀਕ ਆ, ਗੁਰਦੁਆਰੇ ਨੂੰ ਮੰਨਣ ਵਾਲਾ ਸਾਰਾ ਪਰਿਵਾਰ ਹੈ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਵੀ ਜੇ ਕੋਈ ਗਾਲਾਂ ਮਾਲਾਂ ਕੱਢੀਆਂ ਹਨ ਤੇ ਜਿਸ ਤਰ੍ਹਾਂ ਅਸੀਂ ਇਕੱਠੇ ਹੋਏ ਹਾਂ ਸਾਰੇ ਪਿੰਡ ਵਿੱਚ, ਠੀਕ ਆ ਨਾ, ਉਸੇ ਤਰ੍ਹਾਂ ਪਿੰਡ ਵਿੱਚ ਸਾਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਤੇ ਫਿਰ ਇਹਨੂੰ ਅਸੀਂ ਪੁੱਛ ਲੈਂਦੇ ਵੀ ਗਾਲ ਕੱਢੀ ਆ, ਪਰ ਗਾਲ ਗੂਲ ਕੋਈ ਨਹੀਂ ਕੱਢੀ, ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਠੀਕ ਹੈ। ਇਹਦਾ ਮਤਲਬ ਰੰਜਿਸ਼ ਤੁਹਾਡੇ ਕਹਿਣ ਦਾ ਮਤਲਬ ਪੁਰਾਣੀ ਪੰਚਾਇਤੀ ਚੋਣਾਂ ਦੀ ਚੱਲਦੀ ਆ ਰਹੀ ਹੈ।
ਚਲੋ ਜੀ, ਉਹਨਾਂ ਨੇ ਰੱਖੀ ਰੰਜਿਸ਼, ਜੇ ਅਸੀਂ ਵੀ ਰੱਖਦੇ ਤਾਂ ਅਸੀਂ ਇਲੈਕਸ਼ਨ ਨਾ ਲੜਦੇ ਜੀ। ਅਸੀਂ ਤਾਂ ਇਹ ਰੰਜਿਸ਼ ਨੂੰ ਮਿਟਾ ਹੀ ਦਿੱਤਾ ਵਾ ਵੀ ਜਦੋਂ ਅਸੀਂ ਕਰਨੀ ਸਰਬਸੰਮਤੀ ਲਈ ਆ, ਫਿਰ ਸਾਡੀ ਸਰ ਕੀ ਰਹਿ ਗਈ ਉਹਦੇ ਪਿੱਛੇ? ਕੁਛ ਨਹੀਂ। ਅਸੀਂ ਤੇ ਇਸੇ ਕਰਕੇ ਕਿਹਾ ਵੀ ਕੋਈ ਗੱਲ ਨਹੀਂ, ਪਿੰਡ ਦੀ ਮਤਲਬ ਇਕੱਠੇ ਰਹਿਣਾ ਚਾਹੀਦਾ ਪਿੰਡ ਨੂੰ ਸਾਰੇ ਨੂੰ। ਬਹੁਤ ਸਾਡਾ ਪਿੰਡ ਦਾ ਸਲੂਕ ਆ, ਹਰ ਇੱਕ ਗੱਲ ਬਹੁਤ ਵਧੀਆ ਵਾ, ਪਰ ਇਹ ਡਾਂਗਾਂ ਮਾਰਨ ਵਾਲਾ ਜਾਂ ਇੱਦਾਂ ਦਾ ਕੰਮ ਜਾਂ ਡਰਾਟ ਮਾਰਨ ਵਾਲਾ ਬੰਦੇ ਨੂੰ, ਇਹ ਕਿਹੜੇ ਕੰਮਾਂ ਤੋਂ ਕੰਮ ਹੋਇਆ ਜੀ?
ਠੀਕ ਹੈ ਜੀ।
ਬਹਿ ਕੇ ਬੜੇ ਮਸਲੇ ਹੱਲ ਹੁੰਦੇ ਆ ਜੀ।
ਠੀਕ ਹੈ ਜੀ।
ਉਹ ਜੀ, ਜਦੋਂ ਪੰਚਾਇਤ ਬਣੀ ਸੀ, ਸਰਪੰਚ ਮਨਜੀਤ ਸਿੰਘ ਔਰ ਸਾਬਕਾ ਸਰਪੰਚ ਮੰਗਲ ਸਿੰਘ, ਉਹ ਮੈਂ ਇੱਕ ਪੰਚਾਇਤ ਮੈਂਬਰ ਹਾਂ, ਤੇ ਇਹ ਅਮਰੀਕ ਸਿੰਘ ਹੋਣੀ ਨਾਲ ਹੋ ਕੇ ਇਹਨਾਂ ਸਾਰਿਆਂ ਨੇ ਸਰਪੰਚ ਸਿੰਘ ਦੇ ਹਾਰ ਪਾਇਆ ਸੀ ਮਨਜੀਤ ਸਿੰਘ ਦੇ ਸਰਬਸੰਮਤੀ ਦਾ। ਤੇ ਅੱਜ ਉਹੀ ਅਮਰੀਕ ਸਿੰਘ ਜਿਹੜਾ ਹਾਰ ਪਾਉਣ ਵਾਲਾ ਵਾ, ਉਹਨੂੰ ਹੀ ਸੱਟਾਂ ਮਾਰੀਆਂ ਜਾਣ ਤੇ ਇੱਕ ਮਾੜੀ ਗੱਲ ਵਾ। ਇਹ ਸਾਨੂੰ ਪੰਚਾਇਤ ਨੂੰ ਵੀ, ਬਾਕੀ ਸਾਰੇ ਮੈਂਬਰਾਂ ਨੂੰ ਬਹੁਤ ਸੁਣ ਕੇ ਦੁੱਖ ਹੁੰਦਾ ਆ ਕਿ ਇਹ ਬਹੁਤ ਜ਼ਿਆਦਾ ਗਲਤ ਗੱਲ ਆ। ਤੇ ਬਾਕੀ ਉੱਤੋਂ ਜਿਹੜਾ ਕਹਿ ਦੇਣਾ ਵੀ ਸਰਕਾਰ ਆ, ਉਹ ਆ, ਜੇ ਆ, ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ ਹੈਗੇ ਤੇ ਜੋ ਵੀ ਇਹਨਾਂ ਦਾ ਫੈਸਲਾ ਵਾ ਸਹੀ ਲਿਆ ਜਾਵੇ।
ਸੋ ਇਹ ਸਨ ਮੈਂਬਰ ਪੰਚਾਇਤ, ਜਿਵੇਂ ਉਹਨਾਂ ਦਾ ਕਹਿਣਾ ਕਿ ਜੋ ਅਮਰੀਕ ਸਿੰਘ ਆ ਜਿਨ੍ਹਾਂ ਨੂੰ ਗੰਭੀਰ ਰੂਪ 'ਚ ਫੱਟੜ ਕੀਤਾ ਗਿਆ, ਜਿਵੇਂ ਮਨਜੀਤ ਸਿੰਘ ਜੋ ਮੌਜੂਦਾ ਸਰਪੰਚ ਉਸ ਧਿਰ ਦੇ ਉੱਪਰ ਜਿਹੜੇ ਆ ਅਮਰੀਕ ਸਿੰਘ ਦੇ ਪਰਿਵਾਰ ਵੱਲੋਂ ਜਿਹੜੇ ਨੇ ਦੋਸ਼ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਕਿ ਇਹੀ ਅਮਰੀਕ ਸਿੰਘ ਆ ਜਿਨ੍ਹਾਂ ਨੇ ਸਰਬਸੰਮਤੀ ਦੌਰਾਨ ਨੇ ਮਨਜੀਤ ਸਿੰਘ ਦੇ ਗਲ ਦੇ ਵਿੱਚ ਹਾਰ ਪਾ ਕੇ ਸਰਬਸੰਮਤੀ ਦੇ ਨਾਲ ਇਹ ਪੰਚਾਇਤ ਚੁਣੀ ਸੀ, ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਸੇ ਅਮਰੀਕ ਸਿੰਘ ਨੂੰ ਜੋ ਮੌਜੂਦਾ ਸਰਪੰਚ ਨੇ ਮਨਜੀਤ ਸਿੰਘ, ਉਹਨਾਂ ਵੱਲੋਂ ਗੰਭੀਰ ਰੂਪ ਦੇ ਵਿੱਚ ਫੱਟੜ ਕਰ ਦਿੱਤਾ ਗਿਆ ਤੇ ਉਹਨਾਂ ਦੇ ਦਿਲ ਨੂੰ ਬੜੀ ਜਿਹੜੀ ਆ ਠੇਸ ਪੁੱਜੀ ਆ। ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਦੁੱਖ ਲੱਗਾ ਕਿ ਇੱਕ ਜੋ ਅੰਮ੍ਰਿਤਧਾਰੀ ਜੋ ਅਮਰੀਕ ਸਿੰਘ ਹੈ, ਉਹਨੂੰ ਗੰਭੀਰ ਰੂਪ ਦੇ ਵਿੱਚ ਫੱਟੜ ਕਰਕੇ ਉਹਦੀ ਜਿਹੜੀ ਆ ਇਹ ਹਸਰ ਕੀਤਾ ਗਿਆ। ਸੋ ਜਿਵੇਂ ਸਰਪੰਚ ਮੁਕੇਸ਼ ਲਾਲ ਨੇ ਵੀ ਕਿਹਾ ਕਿ ਜੋ ਪੰਚਾਇਤੀ ਚੋਣਾਂ ਦੀ ਰੰਜਿਸ਼ ਸੀ, ਉਹਨੂੰ ਖਤਮ ਕਰਨ ਵਾਸਤੇ ਹੀ ਉਹਨਾਂ ਨੇ ਜਿਹੜੀ ਸਰਬਸੰਮਤੀ ਕੀਤੀ ਸੀ, ਤੇ ਸਰਬਸੰਮਤੀਆਂ ਕਰਨ ਦਾ ਵੀ ਇਹੋ ਹੀ ਅਰਥ ਹੁੰਦਾ ਕਿ ਜਿਹੜੀਆਂ ਸਾਡੀਆਂ ਸਮਾਜਿਕ ਸਾਂਝਾਂ ਨੇ, ਸਾਡਾ ਸਮਾਜਿਕ ਪਿਆਰ ਆ ਜਿਹੜਾ ਉਹ ਬਰਕਰਾਰ ਰਵੇ, ਸਮਾਜਿਕ ਸਾਂਝਾਂ ਜਿਹੜੀਆਂ ਨੇ ਉਹ ਬਣੀਆਂ ਰਹਿਣ। ਇਸ ਕਰਕੇ ਉਹਨਾਂ ਦੇ ਪਿੰਡ ਵਾਸੀਆਂ ਨੇ ਸਮੁੱਚੀ ਪੰਚਾਇਤ ਸਮੇਤ ਜਿਹੜਾ ਇਹ ਫੈਸਲਾ ਲਿਆ ਸੀ ਸਰਬਸੰਮਤੀ ਕਰਨ ਦਾ। ਪਰ ਜੇ ਕਿਤੇ ਨਾ ਕਿਤੇ ਪੁਰਾਣੀ ਰੰਜਿਸ਼ ਇਸੇ ਤਰ੍ਹਾਂ ਹੀ ਧੁਖਦਿਆਂ ਭਿਆਨਕ ਰੂਪ ਅਖਤਿਆਰ ਕਰ ਜਾਣੀ ਹੈ ਤੇ ਫਿਰ ਸਰਬਸੰਮਤੀਆਂ ਕਰਨ ਦਾ ਵੀ ਜਿਹੜਾ ਕੋਈ ਫਾਇਦਾ ਨਹੀਂ। ਸੋ ਇਹਨਾਂ ਲੱਗੇ ਦੋਸ਼ਾਂ ਸੰਬੰਧੀ ਹੁਣ ਯਤਨ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਜੋ ਮਨਜੀਤ ਸਿੰਘ ਨੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਪੱਖ ਜਾਣਨਾ ਚਾਹਾਂਗੇ ਕਿ ਇਸ ਸਬੰਧ ਦੇ ਵਿੱਚ ਉਹਨਾਂ ਦਾ ਕੀ ਕਹਿਣਾ। ਸੋ ਅਮਰੀਕ ਸਿੰਘ ਦੇ ਪਰਿਵਾਰ ਵੱਲੋਂ ਜੋ ਦੋਸ਼ ਲਗਾਏ ਗਏ ਨੇ ਕਿ ਉਹਨਾਂ ਦੀ ਬੇਰਹਿਮੀ ਦੇ ਨਾਲ ਮੌਜੂਦਾ ਸਰਪੰਚ ਮਨਜੀਤ ਸਿੰਘ ਦੇ ਪਰਿਵਾਰ ਵੱਲੋਂ, ਮਨਜੀਤ ਸਿੰਘ ਵੱਲੋਂ ਜਿੱਥੇ ਮਾਰ ਕੁਟਾਈ ਕੀਤੀ ਗਈ ਆ, ਉੱਥੇ ਤੇਜ਼ ਧਾਰ ਹਥਿਆਰਾਂ ਦੇ ਨਾਲ ਉਹਨਾਂ ਨੂੰ ਗੰਭੀਰ ਰੂਪ ਦੇ ਵਿੱਚ ਫੱਟੜ ਕੀਤਾ ਗਿਆ। ਸੋ ਉਹਨਾਂ ਦਾ ਸਰਦਾਰ ਮਨਜੀਤ ਸਿੰਘ ਸਰਪੰਚ ਸਾਹਿਬ ਦਾ ਪੱਖ ਜਾਣਨ ਲਈ ਉਹਨਾਂ ਦੇ ਗ੍ਰਹਿ ਵਿਖੇ ਪੁੱਜੇ ਹਾਂ। ਸਰ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡੇ ਤੇ ਦੋਸ਼ ਲੱਗੇ ਨੇ ਅਮਰੀਕ ਸਿੰਘ ਦੇ ਪਰਿਵਾਰ ਵੱਲੋਂ ਕਿ ਉਹਨਾਂ ਦੀ ਤੁਸੀਂ ਬੇਰਹਿਮੀ ਦੇ ਨਾਲ ਮਾਰ ਕੁਟਾਈ ਕੀਤੀ ਆ, ਗੰਭੀਰ ਫੱਟੜ ਹਾਲਤ ਦੇ ਵਿੱਚ ਜਿਹੜੇ ਨੇ ਉਹ ਹਸਪੀਟਲ ਜੇਰੇ ਇਲਾਜ ਨੇ, ਕੀ ਕਹਿਣਾ ਚਾਹੋਗੇ?
ਸਰ, ਮੈਂ ਇਹ ਕਹਿਣਾ ਚਾਹਾਂਗਾ ਕਿ ਮੇਰੇ ਜਿਸ ਦਿਨ ਇਹਨੇ ਅੱਗ ਲਗਾਈ ਆ ਮੇਰੇ ਬੇਲੇ ਨੂੰ, ਅੱਗ ਲਗਾਉਣ ਨਾਲ ਮੇਰਾ 100-150 ਬੂਟਾ ਸੜ ਗਿਆ ਜੀ। ਸੜਨ ਤੋਂ ਬਾਅਦ ਫਿਰ ਵੀ ਅਸਾਂ ਕੋਈ ਗੱਲ ਨਹੀਂ ਕੀਤੀ, ਜਿਹੜਾ ਜ਼ਮੀਨ ਮਾਲਕ ਸੀ।
ਅੱਗ ਜਿਹੜੀ ਪਿਛਲੇ ਦਿਨੀਂ ਦਰਿਆਈ ਬੇਲੇ ਨੂੰ ਲੱਗੀ ਸੀ?
ਪਿਛਲੇ ਦਰਿਆਈ ਬੇਲੇ ਨੂੰ ਅੱਗ ਲੱਗੀ ਸੀ, ਉਹਦਾ ਬਹੁਤ ਭਿਆਨਕ ਰੂਪ ਧਾਰਨ ਕਰ ਗਈ ਸੀ। ਉਸ ਤੋਂ ਬਾਅਦ ਹਵਾ ਦੇ ਨਾਲ ਮੇਰੇ ਕੋਲ 100-150 ਬੂਟਾ ਸੜ ਗਿਆ ਜੀ।
ਪਰ ਉਹ ਤੇ ਭਾਰੀ ਬਾਰਿਸ਼ ਆਉਣ ਦੇ ਨਾਲ ਜਿਹੜੀ ਉਹ ਬੁਝ ਗਈ ਸੀ ਅੱਗ।
ਪਰ ਸਰ, ਭਾਰੀ ਬਾਰਿਸ਼ ਆਉਣ ਦੇ ਕਾਰਨ ਜਿੱਥੇ ਤੁਸੀਂ ਉਸ ਟਾਈਮ ਸੀ ਮੌਜੂਦ, ਉਸ ਤੋਂ ਦੂਜੇ ਪਾਸੇ ਬੂਟੇ ਸੀ ਜਿੱਧਰ ਅੱਗ ਗਈ, ਉਹ 100 ਦੇ ਕਰੀਬ ਬੂਟਾ ਸੜ ਕੇ ਸੁਆਹ ਹੋ ਗਿਆ। ਹੁਣ ਅੱਜ ਵੀ ਮੌਜੂਦ ਸਾਰਾ ਉੱਥੇ ਤੁਸੀਂ ਵੇਖ ਸਕਦੇ ਹੋ। ਉਸ ਤੋਂ ਬਾਅਦ ਮੈਂ ਕੋਈ ਗੱਲ ਨਹੀਂ ਕੀਤੀ। ਮੈਂ 2 ਦਿਨ ਧਰਨੇ ਤੇ ਚਲਾ ਗਿਆ ਡੈਮ ਦੇ ਉੱਤੇ। ਜਦੋਂ ਆ ਕੇ ਵੇਖਿਆ ਤੇ 100 ਤੋਂ ਵੱਧ ਬੂਟਾ ਸੜਿਆ ਹੋਇਆ ਸੀ ਤੇ ਕਾਰਨਾਂ ਦਾ ਪਤਾ ਲੱਗ ਗਿਆ ਕਿ ਅਮਰੀਕ ਸਿੰਘ ਉੱਥੇ ਨੜੀ ਵੱਢਦਾ ਸੀ। ਇਹਨੇ ਰੰਜਿਸ਼ ਦੀ ਤਹਿਤ ਸਾਡੇ ਨਾਲ ਅਮਰੀਕ ਸਿੰਘ ਨੇ ਅੱਗ ਲਗਾਈ ਉੱਥੇ। ਤੇ ਉਸ ਤੋਂ ਬਾਅਦ ਚੌਂਕ ਦੇ ਵਿੱਚ ਖਲੋ ਕੇ ਮੈਨੂੰ ਕੁੜੀਆਂ ਭੈਣਾਂ ਦੀਆਂ ਗਾਲਾਂ ਕੱਢਦਾ ਸੀ, ਕਹਿੰਦਾ ਵੀ ਜੋ ਕਰਨਾ ਕਰ ਲੈ, ਮੈਂ ਅੱਗ ਲਾਈ ਆ, ਜਿੱਥੇ ਜਾਣਾ ਏ ਚਲੇ ਜਾ।
ਨਹੀਂ, ਜੇ ਤੁਹਾਨੂੰ ਗਾਲਾਂ ਕੱਢੀਆਂ ਸੀ ਜਾਂ ਤੁਹਾਡਾ 100 ਦੇ ਕਰੀਬ ਬੂਟਾ ਸਾੜ ਦਿੱਤਾ, ਕਾਨੂੰਨ ਬੈਠਾ ਹੋਇਆ ਵਾ, ਕਾਨੂੰਨ ਤੇ ਤੁਸੀਂ ਦਰਖਾਸਤ ਦੇਣੀ ਸੀ, ਤੁਸੀਂ ਹੱਥੀਂ ਉਹਨਾਂ ਨੂੰ ਫੱਟੜ ਕਰਨਾ ਕੀ ਜਾਇਜ਼ ਹੈ?
ਦੇਖੋ ਜੀ, ਦਰਖਾਸਤ ਦਿੱਤੀ ਹੋਈ ਆ, ਇਹ ਮੈਨੂੰ ਅੱਗੋਂ ਪਏ ਨੇ। ਮੈਂ ਘਰ ਆ ਰਿਹਾ, ਮੇਰੇ ਕੋਲ ਕੋਈ ਹਥਿਆਰ ਨਹੀਂ, ਕੋਈ ਡੰਡਾ ਨਹੀਂ। ਇਹਨੂੰ ਮੈਂ ਪੁੱਛਿਆ ਵੀ ਕਾਰਨ ਕੀ, ਤੁਸੀਂ ਗਾਲਾਂ ਕਿਉਂ ਮੈਨੂੰ ਕੱਢਦੇ ਹੋ? ਤੇ ਇਸ ਕਰਕੇ ਸਾਰਾ ਪਰਿਵਾਰ ਪੈ ਗਿਆ ਮੈਨੂੰ, ਗੱਡੀ ਭੰਨੀ, ਨਾਲੇ ਡਾਂਗਾਂ ਸੋਟੇ ਮਾਰੇ। ਜਵਾਬੀ ਕਾਰਵਾਈ ਦੇ ਵਿੱਚ ਮੈਂ ਵੀ ਇਹਦੇ ਹੁਰਾ ਮੁੱਕੀ ਮਾਰਿਆ। ਕੋਈ ਮੇਰੇ ਕੋਲ ਹਥਿਆਰ ਨਹੀਂ, ਕੋਈ ਕੁਛ ਨਹੀਂ, ਸਿਰਫ ਇਹਨਾਂ ਨੇ ਆਪਣੇ ਆਪ ਲਾ ਕੇ ਜੋ ਵੀ ਸੱਟ ਫੇਟ ਤੇ ਦਾਖਲ ਹੋ ਕੇ ਇਹ ਸਾਰੀ ਕਾਰਵਾਈ ਕਰ ਰਹੇ ਨੇ।
ਠੀਕ ਹੈ, ਇਹਦਾ ਮਤਲਬ ਕਿ ਜਿਹੜੀਆਂ ਸੱਟਾਂ ਲਾਈਆਂ ਹੋਈਆਂ ਇਹਨਾਂ ਨੇ ਆਪ ਹੀ ਲਾਈਆਂ ਹੋਈਆਂ ਤੁਹਾਡੇ ਕਹਿਣ ਦੇ ਅਨੁਸਾਰ?
ਬਿਲਕੁਲ ਇਹਨਾਂ ਆਪ ਲਾਈਆਂ ਜੀ। ਮੈਂ ਤੇ ਗੱਡੀ ਵਿੱਚ ਆ ਰਿਹਾ, ਮੇਰੀ ਗੱਡੀ ਭੰਨਤੀ ਇਹਨਾਂ ਸ਼ੀਸ਼ੇ ਡਾਂਗਾਂ ਮਾਰ ਮਾਰ ਕੇ ਸਾਰੇ ਪਰਿਵਾਰ ਨੇ।
ਪਰ ਇਹਨਾਂ ਦਾ ਤੇ ਇਹਨਾਂ ਤੁਸੀਂ ਤਾਂ ਪਾਪੂਲਰਾਂ ਦੇ ਬੂਟਿਆਂ ਦੀ ਕਹਾਣੀ ਦੱਸੀ ਆ, ਤੇ ਇਹਨਾਂ ਦਾ ਤੇ ਪਰਿਵਾਰ ਦੇ ਦੋਸ਼ ਇਹ ਨੇ ਕਿ ਪੰਚਾਇਤੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ।
ਪੰਚਾਇਤੀ ਚੋਣਾਂ ਦੀ ਰੰਜਿਸ਼ ਤੇ ਜਨਾਬ ਤਾਂ ਹੋਏ ਜੇ ਇਲੈਕਸ਼ਨ ਹੋਇਆ ਹੋਏ, ਤੇ ਜਦੋਂ ਇਲੈਕਸ਼ਨ ਹੋਇਆ ਹੀ ਨਹੀਂ, ਜਿਹੜਾ ਵਿਰੋਧੀ ਧਿਰ ਦਾ ਸਰਪੰਚ ਸੀ, ਖੁਦ ਮੈਂ ਸਾਰੇ ਪੈਸੇ, ਮੈਂਬਰ ਉਹ ਬਣਿਆ ਦੁਬਾਰਾ, ਮੈਂ ਸਾਰੇ ਕੋਲੋਂ ਪੈਸੇ ਖਰਚ ਕੇ ਸਾਰਾ ਸਰਬਸੰਮਤੀ ਦੇ ਨਾਲ ਪੰਚਾਇਤ ਬਣੀ। ਉਹਦੇ ਵਿੱਚ ਕੋਈ ਰੰਜਿਸ਼ ਵਾਲੀ ਗੱਲ ਨਹੀਂ ਕਿਸੇ ਕਿਸਮ ਦੀ ਵੀ। ਹਾਂਜੀ, ਸਾਰਾ ਇਸ ਗੱਲ ਦਾ ਗਵਾਹ ਸਾਰੀ ਪੰਚਾਇਤ ਆ। ਤੇ ਜਾਣ ਬੁੱਝ ਕੇ ਇਹ ਸਾਡੇ ਨਾਲ ਇੱਕ ਸਾਡਾ ਰਸਤਾ ਰੋਕਦੇ ਨੇ, ਰਸਤਾ ਰੋਕਦੇ ਨੇ। ਉਹਦੇ ਵਿੱਚ ਜਾਣ ਬੁੱਝ ਕੇ ਕਈ ਵਾਰੀ ਇਹਨਾਂ ਕਿੱਲ ਸੁੱਟ ਸੁੱਟ ਕੇ ਤੇ ਕੋਸ਼ਿਸ਼ ਕੀਤੀ ਆ ਵੀ ਹਰ ਪਾਸਿਓਂ, ਬਹੁਤ ਵਾਰੀ ਸਮਝਾਉਣ ਦੇ ਬਾਵਜੂਦ ਵੀ ਉਸ ਗੱਲੋਂ ਬਾਜ਼ ਨਹੀਂ ਆਉਂਦੇ। ਫਿਰ ਇਹਨੇ ਅੱਗ ਲਾ ਕੇ ਜਾਣ ਬੁੱਝ ਕੇ ਸਾੜ ਕੇ ਬੂਟੇ ਤੇ ਸਾਡੇ ਗਾਲਾਂ ਕੱਢਦਾ ਵੀ ਜੋ ਕਰਨਾ ਕਰ ਲਓ।
ਸੋ ਇਹਨਾਂ ਨੇ ਇੱਕ
ਇਹਨੂੰ ਜਦੋਂ ਮੈਂ ਪੁੱਛਿਆ ਗਿਆ ਵੀ ਮੈਂ ਕਿਹਾ ਵੀ ਤੂੰ ਮੈਨੂੰ ਗਾਲਾਂ ਕਿਹੜੀ ਗੱਲੋਂ ਕੱਢਣਾ, ਤੇ ਇਹ ਸਾਰਾ ਟੱਬਰ ਡਾਂਗਾਂ ਲੈ ਕੇ ਆ ਕੇ ਹਥਿਆਰ ਵਗੈਰਾ, ਮੈਂ ਗੱਡੀ ਨੱਸ ਕੇ ਉੱਥੋਂ ਮਸਾਂ ਆਪਣੀ ਜਾਨ ਬਚਾਈ ਆ। ਗੱਡੀ ਦੇ ਸ਼ੀਸ਼ੇ ਭੰਨੇ।
ਤੇ ਗਾਲਾਂ ਦੇ ਸਬੰਧ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਸਾਡਾ ਅੰਮ੍ਰਿਤਧਾਰੀ ਪਰਿਵਾਰ ਆ ਤੇ ਅਸੀਂ ਗੁਰੂ ਘਰ ਸਹੁੰ ਖਾਣ ਨੂੰ ਤਿਆਰ ਆ ਕਿ ਅਸੀਂ ਨਹੀਂ ਕੱਢੀ।
ਤੇ ਗਾਲ ਤੋਂ ਵੇਖੋ ਜੀ, ਗਾਲ ਤੋਂ ਸਿਵਾ ਤੇ ਬੋਲਦਾ ਹੀ ਨਹੀਂ, ਜਿੱਥੇ ਜਾਂਦਾ ਉੱਥੇ ਗਾਲ ਕੱਢਦਾ। ਅੰਮ੍ਰਿਤਧਾਰੀ ਹੈ ਤੇ ਰਾਤ ਨੂੰ ਤੇ ਡੋਲ 'ਚ ਲਿਆ ਕੇ ਸ਼ਰਾਬ ਪੀਣ ਡਿਆ ਹੁੰਦਾ, ਇਹ ਅੰਮ੍ਰਿਤਧਾਰੀ ਕਾਹਦਾ? ਨਹੀਂ ਤੇ ਕਈ ਬੰਦਿਆਂ ਨੇ ਕਿਹਾ ਵੀ ਰਾਤ ਨੂੰ ਸ਼ਰਾਬ ਕੀ ਦਿਨੇ ਸ਼ਰਾਬ ਪੀਣ ਵਾਲਾ ਬੰਦਾ ਏ, ਅੰਮ੍ਰਿਤਧਾਰੀ ਹੈ ਤੇ ਗਾਤਰਾ ਪਾਉਣ ਨਾਲ ਅੰਮ੍ਰਿਤਧਾਰੀ ਥੋੜ੍ਹਾ ਬੰਦਾ ਬਣ ਜਾਂਦਾ।
ਸੋ ਇਹਨਾਂ ਤੋਂ ਇਲਾਵਾ ਇੱਕ ਆਖਰੀ ਸਵਾਲ ਆ, ਹੋਰ ਦੋਸ਼ ਇਹਨਾਂ ਨੇ ਲਾਏ ਨੇ ਕਿ ਉਹ ਸਰਪੰਚ ਸਾਹਿਬ ਨੇ ਲੜਾਈ ਹੋਣ ਤੋਂ ਬਾਅਦ, ਮਾਰਕਟਾਈ ਤੋਂ ਬਾਅਦ ਇਹ ਵੀ ਵੰਗਾਰਿਆ ਕਿ ਉਹ ਪੁਲਿਸ ਨੂੰ ਮਹੀਨਾ ਭਰਦੇ ਨੇ, ਜਾਓ ਜੋ ਕਰਨਾ ਕਰ ਲਓ।
ਉਹ ਇਹ ਸਭ ਜਨਾਬ ਗੱਲਾਂ ਕੋਲੋਂ ਬਣਾ ਰਹੇ ਨੇ। ਮੈਂ ਤੇ ਉੱਥੋਂ ਨੱਠ ਕੇ ਮਸਾਂ ਜਾਨ ਬਚਾਈ ਆ, ਕੱਲਾ ਸਾਂ, ਇਹ ਸਾਰਾ ਟੱਬਰ ਪੈ ਗਿਆ ਮੈਨੂੰ। ਤੇ ਜੇ ਮੇਰੇ ਕੋਲ ਗੱਡੀ ਵਿੱਚ ਨਾ ਹੁੰਦਾ, ਇਹਨਾਂ ਨੇ ਮੈਨੂੰ ਕੁੱਟ-ਕੁੱਟ ਉੱਥੇ ਮਾਰ ਦੇਣਾ ਸੀ। ਤੇ ਇਸ ਕਰਕੇ ਮੈਂ ਇਹਨਾਂ ਨੂੰ ਇਕੱਲੇ ਨੇ ਕੀ ਵਿਗਾੜਨਾ ਸੀ? ਜਿੰਨੇ ਚਿਰ ਸਾਡਾ ਪਰਿਵਾਰ ਗਿਆ, ਓਨੇ ਚਿਰ ਨੂੰ ਇਹਨਾਂ ਨੇ ਮਤਲਬ ਇਕੱਠੇ ਹੋ ਕੇ ਦਾਤਰਾਂ ਕਿਰਪਾਨਾਂ ਸਭ ਹੱਥ 'ਚ ਫੜੀਆਂ ਵੀ ਆਓ ਇੱਧਰ, ਸਾਡਾ ਰਸਤਾ ਰੋਕ ਕੇ ਬੈਠੇ ਨੇ ਅਜੇ ਵੀ, ਕਹਿੰਦੇ ਵੀ ਨਹੀਂ ਲੰਘਣ ਦੇਣਾ ਤੁਹਾਨੂੰ ਇੱਥੋਂ ਦੀ।
ਸੋ ਇਹ ਸਨ ਸਰਪੰਚ ਮਨਜੀਤ ਸਿੰਘ। ਉਹਨਾਂ ਨੇ ਇਹਨਾਂ ਸਾਰੇ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਹੋਇਆਂ ਦੱਸਿਆ ਕਿ ਉਹਨਾਂ ਦੇ ਮਾਈਂਡ ਦੇ ਵਿੱਚ ਕੋਈ ਵੀ ਪੰਚਾਇਤੀ ਚੋਣ ਦੀ ਰੰਜਿਸ਼ ਨਹੀਂ ਸੀ। ਇਹ ਜੋ ਦੋਸ਼ ਲਗਾਏ ਜਾ ਰਹੇ ਨੇ ਇਹ ਬਿਲਕੁਲ ਸਰਾਸਰ ਬੇਬੁਨਿਆਦ ਨੇ। ਉਹਨਾਂ ਨੇ ਦੱਸਿਆ ਕਿ ਸਗੋਂ ਇੱਕ ਹਫ਼ਤਾ ਪਹਿਲਾਂ ਜਿਵੇਂ ਨਿਰਲੇਪ ਟੀਵੀ ਤੇ ਵੀ ਖਬਰ ਚਲਾਈ ਗਈ ਸੀ ਕਿ ਇੱਥੇ ਇਹਨਾਂ ਦੇ ਸੁੰਦੜ ਡੇਰਾ ਦੀ ਹਦੂਦ ਦੇ ਵਿੱਚ ਜੋ ਜੰਗਲ ਬੇਲਾ ਦਰਿਆ ਦੀ ਹਦੂਦ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਉਸ ਅੱਗ ਦੇ ਨਾਲ ਜਿਹੜਾ 100 ਦੇ ਕਰੀਬ ਜਿਹੜਾ ਵਾ ਪਪੂਲਰ ਦੇ ਬੂਟਿਆਂ ਦਾ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਸੀ। ਸੋ ਉਹਨਾਂ ਦਾ ਕਹਿਣਾ ਕਿ ਉਹਨਾਂ ਵੱਲੋਂ ਪਤਾ ਕਰ ਲਿਆ ਗਿਆ ਕਿ ਇਹ ਅੱਗ ਜਿਹੜੀ ਹੈ ਇਹ ਅਮਰੀਕ ਸਿੰਘ ਵੱਲੋਂ ਹੀ ਲਗਾਈ ਗਈ ਸੀ ਤੇ ਇਸ ਸਬੰਧ ਦੇ ਵਿੱਚ ਉਹ ਅਮਰੀਕ ਸਿੰਘ ਦੇ ਪਰਿਵਾਰ ਦੇ ਜਾਂ ਅਮਰੀਕ ਸਿੰਘ ਦੇ ਖਿਲਾਫ ਸੰਬੰਧਿਤ ਪੁਰਾਣਾ ਸ਼ਾਲਾ ਥਾਣਾ ਦੇ ਵਿੱਚ ਉਹਨਾਂ ਵੱਲੋਂ ਜਿਹੜੀ ਆ ਸ਼ਿਕਾਇਤ ਵੀ ਕੀਤੀ ਗਈ ਆ, ਦਰਖਾਸਤ ਵੀ ਜਿਹੜੀ ਆ ਕਾਨੂੰਨੀ ਕਾਰਵਾਈ ਕਰਨ ਨੂੰ ਲੈ ਕੇ ਦਿੱਤੀ ਗਈ ਆ। ਸੋ ਇਹਨਾਂ ਰੰਜਿਸ਼ਾਂ ਨੂੰ ਲੈ ਕੇ ਇਹਨਾਂ ਦਾ ਝਗੜਾ ਜ਼ਰੂਰ ਹੁੰਦਾ, ਪਰ ਕੋਈ ਵੀ ਤੇਜ਼ ਧਾਰ ਹਥਿਆਰ ਦੇ ਨਾਲ ਉਹਨਾਂ ਵੱਲੋਂ ਜਿਹੜਾ ਵਾ ਵਾਰ ਨਹੀਂ ਕੀਤਾ ਗਿਆ। ਸਗੋਂ ਉਹਨਾਂ ਦਾ ਕਹਿਣਾ ਕਿ ਇਹਨਾਂ ਦੇ ਪਰਿਵਾਰ ਵੱਲੋਂ ਜੋ ਆ ਉਹਨਾਂ ਦੀ ਗੱਡੀ ਦੇ ਸ਼ੀਸ਼ੇ ਤੇ ਭੰਨ ਤੋੜ ਕੀਤੀ ਗਈ ਆ। ਸੋ ਬਚਾਅ ਵਾਸਤੇ ਜਿਹੜੀ ਇਹਨਾਂ ਦੀ ਲੜਾਈ ਦੀ ਮੁੱਠ ਭੇੜ ਹੋਈ ਆ, ਉਹਦੇ ਵਿੱਚ ਹੱਥੋਂ ਪਾਈ ਉਹਨਾਂ ਦੀ ਜ਼ਰੂਰ ਹੋਈ ਆ, ਪਰ ਕੋਈ ਵੀ ਇਸ ਤਰ੍ਹਾਂ ਦਾ ਹਥਿਆਰ ਜਿਹੜਾ ਵਾ ਉਹਨਾਂ ਦੇ ਹੱਥ ਵਿੱਚ ਨਹੀਂ ਸੀ, ਉਹ ਖਾਲੀ ਹੱਥੀ ਸਨ। ਸੋ ਇਹਨਾਂ ਸਾਰੇ ਦੋਸ਼ਾਂ ਨੂੰ ਉਹਨਾਂ ਵੱਲੋਂ ਨਕਾਰਿਆ ਗਿਆ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਇਹ ਹੈ ਕਿ ਪੁਰਾਣਾ ਸ਼ਾਲਾ ਪੁਲਿਸ ਜਿਹੜੀ ਆ ਇਸ ਮਾਮਲੇ ਨੂੰ ਲੈ ਕੇ ਜਿਹੜਾ ਵਾ ਉਹ ਕੀ ਫੈਸਲਾ ਲੈਂਦੀ ਹੈ, ਕੀ ਕਾਰਵਾਈ ਕਰਦੀ ਹੈ, ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.